ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਮੌਜੂਦਾ ਅਗਰ ਆਪਾਂ punjab ਦੇ ਵਿੱਚ ਸਿਆਸੀ ਸਮੀਕਰਨਾਂ ਦੀ ਗੱਲ ਕਰੀਏ ਤਾਂ ਇਸ ਦੇ ਉੱਪਰ ਜ਼ਰੂਰ ਤੁਹਾਡਾ ਵਿਸ਼ਲੇਸ਼ਣ ਚਾਹਾਂਗੇ, ਕਿਉਂਕਿ ਹਲੇ ਤੱਕ ਵੀ ਜੋ ਖੁੱਲ੍ਹ ਕੇ ਪੂਰੀ ਤਰ੍ਹਾਂ ਨਾਲ ਸਾਰੀਆਂ ਪਾਰਟੀਆਂ ਨੇ ਸਾਰੇ ਹੀ ਜੋ ਹੈ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਕੀਤਾ ਹੈ। ਸੋ ਟਿਕਟਾਂ ਦੀ ਵੰਡ ਨੂੰ ਲੈ ਕੇ ਕੀ ਅਪਡੇਟ ਹੈ? ਖਾਸ ਤੌਰ ਤੇ ਗੱਲ ਕਰੀਏ ਜੋ ਅੱਜ ਕੱਲ੍ਹ ਇੱਕ ਵੱਡਾ ਸਿਆਸੀ ਵਿਸ਼ਾ, ਸਿਆਸੀ ਮੁੱਦਾ ਬਣਿਆ ਹੋਇਆ ਹੈ, ਦਲ ਬਦਲੂਆਂ ਨੂੰ ਲੈ ਕੇ ਕੀ ਅਪਡੇਟ ਹੈ? ਪੂਰੇ ਸਿਆਸੀ ਸਮੀਕਰਨ ਜੋ ਹੈ punjab ਦੇ ਜ਼ਰੂਰ ਸਮਝਾਇਓ ਅੱਜ ਦੇ ਪ੍ਰੋਗਰਾਮ ਦੇ ਵਿੱਚ, ਔਰ ਕਿਹੜੇ ਤਾਜ਼ਾ ਖਬਰਾਂ, ਕਿਹੜੀਆਂ ਅਪਡੇਟਸ ਦੇ ਉੱਪਰ ਅੱਜ ਤੁਸੀਂ ਚਰਚਾ ਦੀ ਸ਼ੁਰੂਆਤ ਕਰਨਾ ਚਾਹੋਗੇ ਔਰ ਪੂਰਾ ਵਿਸ਼ਲੇਸ਼ਣ ਕਰਨਾ ਚਾਹੋਗੇ?
ਅੱਜ ਚਾਰ ਵੱਡੀਆਂ ਖਬਰਾਂ ਨੇ ਹਰਜੋਤ ਜੀ, ਇੱਕ ਇੱਕ ਕਰਕੇ ਚਾਰੇ ਵੱਡੀਆਂ ਖਬਰਾਂ ਤੇ ਵਿਸਥਾਰ ਕਰਾਂਗੇ। ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ congress ਦੀ ਸੂਚੀ ਦੀ, ਫਿਰ ਗੱਲ ਅਕਾਲੀ ਦਲ ਤੋਂ ਹਰਸਿਮਰਤ badal ਦੀ ਕਰਾਂਗੇ, ਕਿਹੜੀ ਸੀਟ ਤੇ ਹਰਸਿਮਰਤ badal ਸ਼ਿਫਟ ਹੋ ਸਕਦੇ ਨੇ, ਔਰ ਤੀਸਰੀ ਗੱਲ ਕਰਾਂਗੇ ਭਾਰਤੀ ਜਨਤਾ ਪਾਰਟੀ ਦੀ ਨਜ਼ਰ congress ਦੀ ਸੂਚੀ ਤੇ ਹੈ, ਔਰ ਚੌਥੀ ਖਬਰ ਹੈ ਭਗਵੰਤ ਮਾਨ ਚੰਡੀਗੜ੍ਹ ਵਾਪਸ ਪਰਤ ਆਏ ਨੇ ਔਰ ਅੱਜ ਭਗਵੰਤ ਮਾਨ punjab ਦੇ ਵਿੱਚ ਨਵਾਂ ਸਿਆਸੀ ਟ੍ਰੇਲਰ ਵਿਖਾ ਸਕਦੇ ਨੇ। ਇੱਕ ਇੱਕ ਕਰਕੇ ਸਾਰੀਆਂ ਖਬਰਾਂ ਨੂੰ ਅੱਗੇ ਵਧਾਉਂਦੇ ਹਾਂ। congress ਦੀ ਸੂਚੀ ਕਿਸੇ ਵੇਲੇ ਵੀ punjab ਦੇ ਵਿੱਚ ਉਮੀਦਵਾਰਾਂ ਦੇ ਲਈ ਜਾਰੀ ਹੋ ਸਕਦੀ ਹੈ। ਹਾਲਾਂਕਿ ਅੱਜ, ਭਾਵ ਅੱਜ ਐਤਵਾਰ ਨੂੰ ਗਿਆਰਾਂ ਵਜੇ ਮੱਲਿਕਾਰਜੁਨ ਖੜਗੇ ਦੇ ਘਰ ਇੱਕ ਵਿਸ਼ੇਸ਼ ਬੈਠਕ ਰੱਖੀ ਗਈ ਹੈ, ਜਿਹਦੇ ਵਿੱਚ punjab ਦੀ ਸਕਰੀਨਿੰਗ ਕਮੇਟੀ ਦੇ ਮੈਂਬਰਾਂ ਤੋਂ ਇਲਾਵਾ ਸੀਈਸੀ ਦੇ ਮੈਂਬਰ ਹੋਣਗੇ ਔਰ punjab ਦੇ ਕੁਝ ਜਿਹੜੇ ਦਾਅਵੇਦਾਰ ਨੇ ਉਹਨਾਂ ਨੂੰ ਵੀ ਸੱਦਿਆ ਗਿਆ। ਸੰਗਰੂਰ ਤੋਂ ਦਲਬੀਰ ਗੋਲਡੀ ਨੂੰ ਵੀ ਉਚੇਚੇ ਤੌਰ ਤੇ ਸੱਦੇ ਜਾਣ ਦੀਆਂ ਖਬਰਾਂ ਨੇ। ਇਸੇ ਤਰ੍ਹਾਂ ਕਈ ਸੀਟਾਂ ਦੇ ਜਿਹੜੇ ਦਾਅਵੇਦਾਰ ਨੇ ਉਹ ਵੀ ਕੱਲ੍ਹ ਸੱਦੇ ਗਏ ਨੇ delhi. ਮੱਲਿਕਾਰਜੁਨ ਖੜਗੇ ਗਿਆਰਾਂ ਵਜੇ meeting ਕਰਨਗੇ ਔਰ ਮੰਨਿਆ ਜਾ ਰਿਹਾ ਹੈ ਕਿ ਕੱਲ੍ਹ ਪੰਜ ਤੋਂ ਛੇ ਸੀਟਾਂ ਦੇ ਉੱਤੇ ਤਾਂ ਸਹਿਮਤੀ ਬਣੀ, ਲੇਕਿਨ ਬਾਕੀ ਸੀਟਾਂ ਦੇ ਉੱਤੇ ਹਾਲੇ ਹੋਰ ਚਰਚਾ ਦੀ ਲੋੜ ਹੈ। ਸੋ ਹਜੇ ਛੇ ਸੱਤ ਸੀਟਾਂ ਨੇ ਜਿਹੜੀਆਂ ਉਹਨਾਂ ਦੇ ਉੱਪਰ ਖੁੱਲ੍ਹ ਕੇ ਅੱਜ ਚਰਚਾ ਹੋਣੀ ਹੈ। ਕੱਲ੍ਹ ਮਨੀਸ਼ ਤਿਵਾੜੀ ਨੂੰ ਚੰਡੀਗੜ੍ਹ ਦੇ ਲਈ ਉਮੀਦਵਾਰ ਐਲਾਨ ਦਿੱਤਾ ਗਿਆ। ਪਵਨ ਬੰਸਲ ਦੋ ਵਾਰ ਲਗਾਤਾਰ ਚੋਣ ਹਾਰੇ, ਬੀਬੀ ਕਿਰਨ ਖੇਰ ਨੇ ਉਹਨਾਂ ਨੂੰ ਹਰਾਇਆ, ਦੋ ਵਾਰ ਹਰਾਇਆ ਤੇ bjp ਨੇ ਕਿਰਨ ਖੇਰ ਨੂੰ ਵੀ ਟਿਕਟ ਨਹੀਂ ਦਿੱਤੀ। ਹੁਣ ਉੱਥੋਂ ਮਨੀਸ਼ ਤਿਵਾੜੀ congress ਪਾਰਟੀ ਦੇ ਉਮੀਦਵਾਰ ਹੋਣਗੇ ਔਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੇ ਨਾਲ ਉਹਨਾਂ ਦਾ ਮੁਕਾਬਲਾ ਹੋਏਗਾ। ਭਾਰਤੀ ਜਨਤਾ ਪਾਰਟੀ ਵੱਲੋਂ ਉੱਥੇ ਸੰਜੇ ਟੰਡਨ ਨੂੰ ਉਮੀਦਵਾਰ ਬਣਾਇਆ ਗਿਆ। ਸੋ ਬਹੁਤ ਫਸਵਾਂ ਮੁਕਾਬਲਾ ਚੰਡੀਗੜ੍ਹ ਦੇ ਵਿੱਚ ਹੋ ਸਕਦਾ ਹੈ। ਮਨੀਸ਼ ਤਿਵਾੜੀ ਵੀ ਤਕੜੇ ਚਿਹਰੇ ਨੇ ਔਰ ਚੰਡੀਗੜ੍ਹ ਦੇ ਵਿੱਚ aam aadmi ਪਾਰਟੀ ਅਤੇ congress ਮਿਲ ਕੇ ਚੋਣਾਂ ਲੜ ਰਹੇ ਨੇ। ਸੋ ਇੱਕ ਗੱਠਜੋੜ ਚੰਡੀਗੜ੍ਹ ਦੇ ਵਿੱਚ ਚੋਣਾਂ ਲੜ ਰਿਹਾ ਹੈ। ਸੋ ਇਹ ਬੜੀ ਦਿਲਚਸਪ ਸਥਿਤੀ ਚੰਡੀਗੜ੍ਹ ਦੇ ਵਿੱਚ ਬਣੇਗੀ। ਪਰ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਕੁਝ ਸੀਟਾਂ ਦੇ ਨਾਮ ਕਲੀਅਰ ਕਰ ਦਿੱਤੇ ਗਏ ਨੇ। ਗੁਰਜੀਤ ਔਜਲਾ ਨੂੰ ਗ੍ਰੀਨ ਸਿਗਨਲ ਹੈ, ਕਿਸੇ ਵੇਲੇ ਵੀ ਸੂਚੀ 'ਚ ਉਹਨਾਂ ਦਾ ਨਾਮ ਆ ਸਕਦਾ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਮਨੀਸ਼ ਤਿਵਾੜੀ ਦੀ ਜਗ੍ਹਾ ਰਾਣਾ ਕੇਪੀ ਹੋਰਾਂ ਦਾ ਨਾਮ ਚੱਲਦਾ ਹੈ, ਜਿਹੜੇ ਕਿ ਪੰਜਾਬ ਵਿਧਾਨ ਸਭਾ ਦੇ ਸਪੀਕਰ ਵੀ ਰਹੇ ਨੇ ਜਦੋਂ captain amrinder Singh punjab ਦੇ ਮੁੱਖ ਮੰਤਰੀ ਸੀ ਔਰ ਉਸ ਤੋਂ ਬਾਅਦ ਚਰਨਜੀਤ ਚੰਨੀ ਜਦੋਂ ਮੁੱਖ ਮੰਤਰੀ ਬਣੇ ਨੇ। ਸੋ ਰਾਣਾ ਕੇਪੀ ਸਿੰਘ ਸ਼੍ਰੀ ਅਨੰਦਪੁਰ ਸਾਹਿਬ ਤੋਂ ਵੱਡੇ ਦਾਅਵੇਦਾਰ ਨੇ, ਉਮੀਦਵਾਰ ਹੋ ਸਕਦੇ ਨੇ। ਖਡੂਰ ਸਾਹਿਬ ਤੋਂ ਰਾਣਾ ਗੁਰਜੀਤ ਹੋਰਾਂ ਦੇ ਪੁੱਤਰ ਇੰਦਰ ਇਕਬਾਲ ਸਿੰਘ, ਇੰਦਰ ਪ੍ਰਤਾਪ ਸਿੰਘ ਦਾ ਨਾਮ ਹੈ ਜਿਹੜਾ ਉਹ ਸੁਰਖੀਆਂ ਦੇ ਵਿੱਚ ਹੈ। ਔਰ ਜੇ ਅਸੀਂ ਗੱਲ ਕਰੀਏ ਪਟਿਆਲੇ ਤੋਂ ਡਾਕਟਰ ਧਰਮਵੀਰ ਗਾਂਧੀ ਦਾ ਨਾਮ ਲਗਭਗ ਤੈਅ ਦੱਸਿਆ ਜਾ ਰਿਹਾ ਹੈ। ਸੋ ਕਈ ਸੀਟਾਂ ਨੇ ਜਿਨ੍ਹਾਂ ਦੇ ਉੱਪਰ ਨਾਮ ਤੈਅ ਦੱਸੇ ਜਾ ਰਹੇ ਨੇ। ਜਲੰਧਰ ਦੀ ਸੀਟ ਉੱਪਰ ਚਰਨਜੀਤ ਚੰਨੀ ਔਰ ਬਿਕਰਮ ਚੌਧਰੀ ਪਰਿਵਾਰ ਦੇ ਵਿਚਾਲੇ ਰੇੜਕਾ ਲਗਾਤਾਰ ਬਰਕਰਾਰ ਹੈ। ਇਹ ਵੀ ਚਰਚਾ ਹੋਈ ਸੀਈਸੀ ਦੀ meeting ਤੋਂ ਪਹਿਲਾਂ ਕਿ ਅਗਰ ਬਿਕਰਮ ਚੌਧਰੀ ਨੂੰ ਹੀ congress ਜਲੰਧਰ ਤੋਂ ਉਮੀਦਵਾਰ ਬਣਾਉਂਦੀ ਹੈ ਤੇ ਚਰਨਜੀਤ ਚੰਨੀ ਨੂੰ ਹੁਸ਼ਿਆਰਪੁਰ ਵੀ ਭੇਜਿਆ ਜਾ ਸਕਦਾ ਹੈ, ਕਿਉਂਕਿ ਚਰਨਜੀਤ ਚੰਨੀ ਅਜਿਹਾ ਚਿਹਰਾ ਹੈ ਜਿਹੜੇ ਕਿਤੋਂ ਵੀ ਲੜ ਸਕਦੇ ਨੇ। ਪੰਜਾਬ ਦੇ ਵਿੱਚ ਇਸ ਵਕਤ ਸਥਿਤੀਆਂ ਉਹ ਬਣੀਆਂ ਨੇ। ਹਾਲਾਂਕਿ ਇਹ ਵੇਖਣ ਵਾਲੀ ਗੱਲ ਰਹੇਗੀ ਕਿ ਕੀ ਅਗਰ ਚਰਨਜੀਤ ਚੰਨੀ ਨੂੰ ਜਲੰਧਰ ਤੋਂ ਟਿਕਟ ਨਹੀਂ ਦਿੱਤੀ ਜਾਂਦੀ, ਕੀ ਚਰਨਜੀਤ ਚੰਨੀ ਨੂੰ ਕਿਸੇ ਜਨਰਲ ਸੀਟ ਤੋਂ ਵੀ ਉਤਾਰ ਉਤਾਰਿਆ ਜਾ ਸਕਦਾ? ਕਿਉਂਕਿ ਲੁਧਿਆਣਾ ਦੀ ਸੀਟ ਜਨਰਲ ਸੀਟ ਹੈ। ਪ੍ਰਗਟ ਸਿੰਘ ਦਾ ਨਾਮ ਵੀ ਲੁਧਿਆਣਾ ਦੀ ਸੀਟ ਤੋਂ ਚੱਲ ਰਿਹਾ ਸੀ। ਹਾਲਾਂਕਿ ਕੁਝ ਲੋਕਾਂ ਨੇ ਅੰਦਰ ਖਾਤੇ ਇਸ ਗੱਲ ਦਾ ਵੀ ਵਿਰੋਧ ਕੀਤਾ ਕਿ ਸਥਾਨਕ ਉਮੀਦਵਾਰ ਹੋਣਾ ਚਾਹੀਦਾ। ਅਸਲ 'ਚ ਜਿਹੜਾ ਲੁਧਿਆਣੇ ਦਾ congress ਦਾ ਸੰਗਠਨ ਹੈ, ਉਹਦੇ ਵਿੱਚ ਵੀ ਇੱਕ ਦੋ ਦਾਅਵੇਦਾਰ ਨੇ, ਉਹਨਾਂ ਦੀ ਕੋਸ਼ਿਸ਼ ਹੈ ਕਿ ਇਹ ਟਿਕਟ ਲੁਧਿਆਣੇ ਤੋਂ ਬਾਹਰ ਨਾ ਜਾਵੇ। ਸੋ ਇਸ ਤਰ੍ਹਾਂ ਦੀਆਂ ਸਥਿਤੀਆਂ congress ਪਾਰਟੀ ਦੇ ਵਿੱਚ ਪਹਿਲਾਂ ਵੀ ਬਣੀਆਂ ਨੇ, ਇਸ ਵਾਰੀ ਵੀ ਲਗਾਤਾਰ ਬਣੀਆਂ ਹੋਈਆਂ ਨੇ। ਸੁਖਵਿੰਦਰ ਡੈਣੀ ਦਾ ਨਾਮ ਵੀ ਚੱਲ ਰਿਹਾ ਫਰੀਦਕੋਟ ਦੀ ਸੀਟ ਲਈ। ਉਹ ਇੱਕ ਵਾਰ ਪਹਿਲਾਂ ਵੀ ਉੱਥੋਂ ਚੋਣ ਲੜੇ ਸੀ ਪਰ ਹਾਰ ਗਏ ਸੀ। ਸੋ ਇਸ ਵਾਰ ਉਹ ਵੀ ਇੱਕ ਵਾਰ ਫਿਰ ਇਸ ਸੀਟ ਤੇ ਮੁਕਾਬਲੇ ਦੇ ਵਿੱਚ ਨੇ। ਮੁਹੰਮਦ ਸਦੀਕ ਪਹਿਲਾਂ ਐਮਐਲਏ ਵੀ ਰਹੇ ਨੇ ਔਰ ਉਹ ਮੌਜੂਦਾ ਸਿਟਿੰਗ ਮੈਂਬਰ ਪਾਰਲੀਮੈਂਟ ਨੇ। ਸੋ ਕਈ ਸੀਟਾਂ ਨੇ ਜਿਨ੍ਹਾਂ ਦੇ ਉੱਤੇ ਹਜੇ ਫੈਸਲੇ ਹੋਣੇ ਨੇ। ਬਠਿੰਡਾ ਦੀ ਸੀਟ ਤੇ ਫੈਸਲਾ ਹੋਣਾ ਹੈ। ਬਠਿੰਡਾ ਰਾਜਾ ਵੜਿੰਗ ਦਾ ਪਰਿਵਾਰ ਹੈ ਔਰ ਜੀਤ ਮਹਿੰਦਰ ਸਿੰਘ sidhu ਉਹ ਵੀ ਬੜੇ ਨੇੜਲੇ ਮੁਕਾਬਲੇ ਦੇ ਵਿੱਚ ਨੇ ਬਠਿੰਡਾ ਦੇ ਵਿੱਚ ਟਿਕਟ ਦੇ ਲਈ। ਔਰ ਟਿਕਟ ਕਿਸ ਨੂੰ ਮਿਲਦੀ ਹੈ, ਅੱਜ ਦੀ meeting ਦੇ ਵਿੱਚ ਨਾਵਾਂ ਦੇ ਉੱਪਰ ਆਖਰੀ ਮੋਹਰ ਲੱਗ ਸਕਦੀ ਹੈ। ਹਾਲਾਂਕਿ ਪੰਜ ਛੇ ਨਾਮ ਕੱਲ ਤੈਅ ਕੀਤੇ ਗਏ ਨੇ ਜਿਨ੍ਹਾਂ ਬਾਰੇ ਉਸੇ ਵੇਲੇ ਹੀ ਆਖਰੀ ਨਾਮ ਦੇ ਤੌਰ ਤੇ ਐਲਾਨਿਆ ਜਾ ਸਕਦਾ ਹੈ ਜਦੋਂ congress ਪਾਰਟੀ ਅਧਿਕਾਰਿਕ ਤੌਰ ਤੇ ਸੂਚੀ ਜਾਰੀ ਕਰਦੀ ਹੈ। ਕੱਲ ਜਿਹੜੀ ਸੂਚੀ ਜਾਰੀ ਕੀਤੀ ਗਈ ਸੀ ਉਹਦੇ ਵਿੱਚ ਮਨੀਸ਼ ਤਿਵਾੜੀ ਨੂੰ ਜਿਹੜੀ ਹੈ ਉਹ ਚੰਡੀਗੜ੍ਹ ਤੋਂ ਟਿਕਟ ਦਿੱਤੀ ਗਈ।
ਉਧਰ ਜੇ ਗੱਲ aam aadmi ਪਾਰਟੀ ਦੀ ਕਰੀਏ ਤੇ ਭਗਵੰਤ ਮਾਨ ਅਸਾਮ ਦੌਰੇ ਤੋਂ, ਦੋ ਦਿਨਾਂ ਦੇ ਅਸਾਮ ਦੌਰੇ ਤੋਂ ਕੱਲ੍ਹ ਦੇਰ ਰਾਤ ਵਾਪਸ ਚੰਡੀਗੜ੍ਹ ਪਰਤ ਆਏ ਨੇ ਔਰ ਅਸਾਮ ਦੇ ਵਿੱਚ ਕਈ ਰੈਲੀਆਂ ਨੂੰ ਭਗਵੰਤ ਮਾਨ ਨੇ ਸੰਬੋਧਨ ਕੀਤਾ। ਸੋਲਾਂ ਤਰੀਕ ਨੂੰ aam aadmi ਪਾਰਟੀ ਵੱਲੋਂ ਵੀ ਦੋ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਜਾਣਾ ਹੈ। ਹੋ ਸਕਦਾ ਹੈ ਸੋਲਾਂ ਤਰੀਕ ਤੋਂ ਪਹਿਲਾਂ ਵੀ aam aadmi ਪਾਰਟੀ ਆਪਣੇ ਦੋ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰੇ। ਹੁਣ ਭਗਵੰਤ ਮਾਨ ਹੋਰਾਂ ਨੇ ਪੰਦਰਾਂ ਤਰੀਕ ਨੂੰ ਮੁਲਾਕਾਤ ਕਰਨੀ ਹੈ ਅਰਵਿੰਦ kejariwal ਦੇ ਨਾਲ ਔਰ ਅੱਜ ਚੌਦਾਂ ਤਰੀਕ ਨੂੰ ਭਗਵੰਤ ਮਾਨ ਪੰਜਾਬ ਦੇ ਵਿੱਚ ਇੱਕ ਨਵਾਂ ਸਿਆਸੀ ਟ੍ਰੇਲਰ ਵਿਖਾ ਸਕਦੇ ਨੇ। ਮੰਨਿਆ ਜਾ ਰਿਹਾ ਹੈ ਕਿ ਭਗਵੰਤ ਮਾਨ ਨੇ ਜਿਹੜਾ ਸਿਆਸੀ ਟ੍ਰੇਲਰ ਦੋ ਤਿੰਨ ਦਿਨ ਪਹਿਲਾਂ ਵਿਖਾਉਣਾ ਸੀ, ਅਸਾਮ ਦੌਰੇ ਕਰਕੇ ਉਹ ਸਿਆਸੀ ਟ੍ਰੇਲਰ ਲੇਟ ਹੋਇਆ। ਕੀ ਭਗਵੰਤ ਮਾਨ ਅੱਜ ਕੋਈ ਨਵਾਂ ਸਿਆਸੀ ਟ੍ਰੇਲਰ ਵਿਖਾਉਣਗੇ? ਸਿਆਸੀ ਟ੍ਰੇਲਰ ਤੋਂ ਭਾਵ ਕਿ ਕੀ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪੰਜਾਬ ਦੇ ਕਿਸੇ ਵਿਰੋਧੀ ਪਾਰਟੀਆਂ ਦੇ ਵਿੱਚੋਂ ਕਿਸੇ ਵੱਡੇ ਆਗੂ ਦੇ ਨਾਲ ਮੁਲਾਕਾਤ ਹੋਏਗੀ? ਮੰਨਿਆ ਜਾ ਰਿਹਾ ਹੈ ਕਿ ਅੱਜ ਕਿਸੇ ਵੱਡੇ ਆਗੂ ਦੇ ਨਾਲ ਮੁਲਾਕਾਤ ਹੋ ਸਕਦੀ ਹੈ। ਉਚੇਚੇ ਤੌਰ ਤੇ ਅੱਜ ਭਗਵੰਤ ਮਾਨ ਇਹਦੇ ਬਾਰੇ ਖੁਲਾਸਾ ਵੀ ਕਰ ਸਕਦੇ ਨੇ। aam aadmi ਪਾਰਟੀ ਨੇ ਹਾਲੇ ਤੱਕ ਕੁੱਲ ਚਾਰ ਉਮੀਦਵਾਰ ਪੰਜਾਬ ਦੇ ਵਿੱਚ ਐਲਾਨਣੇ ਨੇ ਔਰ ਮੰਨਿਆ ਇਹ ਜਾ ਰਿਹਾ ਹੈ ਕਿ ਚਾਰਾਂ ਸੀਟਾਂ ਨੂੰ ਲੈ ਕੇ ਭਗਵੰਤ ਮਾਨ ਕਿਸੇ ਖਾਸ ਰਣਨੀਤੀ ਦੇ ਤਹਿਤ ਅੱਜ ਕਈ ਅਹਿਮ ਖੁਲਾਸੇ ਕਰ ਸਕਦੇ ਨੇ। ਹੁਣ ਇਸ ਗੱਲ ਦਾ ਇੰਤਜ਼ਾਰ ਰਹੇਗਾ ਕਿ ਕੀ ਭਗਵੰਤ ਮਾਨ ਅੱਜ ਕੋਈ ਪ੍ਰੈਸ ਕਾਨਫਰੰਸ ਕਰਦੇ ਨੇ ਜਾਂ ਭਗਵੰਤ ਮਾਨ ਕੋਈ ਤਸਵੀਰ ਜਾਰੀ ਕਰਦੇ ਨੇ ਜਾਂ ਅੱਜ ਕੋਈ ਵੀਡੀਓ ਸੁਨੇਹਾ ਜਾਰੀ ਕਰਦੇ ਨੇ। ਪਿਛਲੇ ਤਿੰਨ ਚਾਰ ਦਿਨਾਂ ਤੋਂ ਭਗਵੰਤ ਮਾਨ ਹੋਣਾਂ ਦੀ ਜਿਹੜੀ ਸ਼ਮੂਲੀਅਤ ਹੈ ਪੰਜਾਬ ਦੀ ਸਿਆਸਤ ਤੋਂ, ਉਹ ਦੂਰੋਂ ਹੁੰਦੀ ਰਹੀ ਹੈ। ਭਾਵੇਂ ਉਹ ਅਸਾਮ ਰਹੇ ਨੇ, ਦੋ ਦਿਨਾਂ ਦੇ ਦੌਰੇ ਤੇ ਉਹਨਾਂ ਨੇ ਰੈਲੀਆਂ ਵੀ ਕੀਤੀਆਂ ਨੇ, ਪਰ ਪੰਜਾਬ ਦਾ ਜ਼ਿਕਰ ਭਗਵੰਤ ਮਾਨ ਹਰ ਮੰਚ ਤੋਂ ਕਰਦੇ ਰਹੇ ਨੇ। ਔਰ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਸੱਤ ਸੀਟਾਂ ਕੱਲ੍ਹ ਐਲਾਨੀਆਂ ਗਈਆਂ, ਉਸ ਦੇ ਮੱਦੇਨਜ਼ਰ ਵੀ ਭਗਵੰਤ ਮਾਨ ਕੱਲ੍ਹ ਅਹਿਮ ਰਣਨੀਤਿਕ ਮੀਟਿੰਗਾਂ ਕਰ ਸਕਦੇ ਨੇ। ਹਾਲੇ ਤੱਕ ਗੁਰਦਾਸਪੁਰ ਤੋਂ ਵੀ aam aadmi ਪਾਰਟੀ ਨੇ ਕੋਈ ਚਿਹਰਾ ਨਹੀਂ ਐਲਾਨਿਆ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦੇ ਚਿਹਰੇ ਗੁਰਦਾਸਪੁਰ ਦੇ ਵਿੱਚੋਂ ਆ ਗਏ ਨੇ। ਸੋ ਅੱਜ ਦਾ ਦਿਨ aam aadmi ਪਾਰਟੀ ਦੇ ਜਿਹੜੇ ਪੰਜਾਬ ਦੇ ਕਨਵੀਨਰ ਨੇ ਭਗਵੰਤ ਮਾਨ, ਉਹਨਾਂ ਦੇ ਪੱਖੋਂ ਵੀ ਬਹੁਤ ਮਹੱਤਵਪੂਰਨ ਹੈ ਕਿ ਭਗਵੰਤ ਮਾਨ ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਯੋਗਦਾਨ ਪਾਉਂਦੇ ਨੇ। ਔਰ ਹੁਣ ਗੱਲ ਹਰਸਿਮਰਤ kaur badal ਦੀ ਵੀ ਕਰਦੇ ਹਾਂ। ਬਠਿੰਡਾ ਦੇ ਵਿੱਚ ਹਰਸਿਮਰਤ kaur badal ਚੋਣ ਲੜਨਗੇ ਜਾਂ ਨਹੀਂ, ਕੱਲ੍ਹ ਮੀਡੀਆ ਦੇ ਵਿੱਚ ਕਈ ਤਰ੍ਹਾਂ ਦੇ ਕਿਆਸ ਚੱਲਦੇ ਰਹੇ। ਅਸਲ ਦੇ ਵਿੱਚ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਸੱਤ ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਗਈ, ਜਿਸ ਦੇ ਵਿੱਚ ਹਰਸਿਮਰਤ kaur badal ਦਾ ਨਾਮ ਨਹੀਂ ਸੀ। ਹਾਲਾਂਕਿ ਹਰਸਿਮਰਤ kaur badal Bathinda ਹਲਕੇ ਦੇ ਵਿੱਚ ਸਭ ਤੋਂ ਪਹਿਲਾਂ ਪ੍ਰਚਾਰ ਵਿੱਚ ਰੁੱਝਣ ਵਾਲੇ ਅਕਾਲੀ ਉਮੀਦਵਾਰ ਨੇ, ਮੌਜੂਦਾ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਔਰ ਸੁਖਬੀਰ badal ਨੇ ਵੀ ਲਗਭਗ ਇੱਕ ਮਹੀਨਾ ਪਹਿਲਾਂ ਇਸ ਗੱਲ ਦਾ ਐਲਾਨ ਕਰ ਦਿੱਤਾ ਸੀ ਕਿ ਉਹ ਫਿਰੋਜ਼ਪੁਰ ਤੋਂ ਚੋਣ ਨਹੀਂ ਲੜਨਗੇ।
ਅਜਿਹੇ ਵਿੱਚ ਪਹਿਲੀ ਸੂਚੀ ਦੇ ਵਿੱਚ ਹਰਸਿਮਰਤ kaur badal ਉਹਨਾਂ ਦਾ ਨਾਮ ਨਾ ਆਉਣਾ ਹਰ ਕਿਸੇ ਨੂੰ ਹੈਰਾਨ ਕਰ ਰਿਹਾ ਹੈ, ਪਰ ਇਹਦੇ ਪਿੱਛੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਰਣਨੀਤੀ ਹੈ। ਸ਼੍ਰੋਮਣੀ ਅਕਾਲੀ ਦਲ ਬਾਕੀ ਸੱਤ ਸੀਟਾਂ ਤੇ ਉਮੀਦਵਾਰ ਐਲਾਨਣ ਤੋਂ ਬਾਅਦ ਸਿਆਸੀ ਤੌਰ ਤੇ ਆਪਣੀ ਜ਼ਮੀਨ ਪਰਖਣਾ ਚਾਹੁੰਦਾ ਸੀ ਔਰ ਦੇਖਿਆ ਜਾਵੇ ਤੇ ਜਿਨ੍ਹਾਂ ਸੱਤ ਸੀਟਾਂ ਤੇ ਅਕਾਲੀ ਦਲ ਨੇ ਆਪਣੇ ਉਮੀਦਵਾਰ ਐਲਾਨੇ ਨੇ, ਕਿਸੇ ਵੀ ਸੀਟ ਤੇ ਉਮੀਦਵਾਰ ਐਲਾਨਣ ਤੋਂ ਬਾਅਦ ਵਿਰੋਧ ਨਹੀਂ ਹੋਇਆ। ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਦੇ ਪਰਿਵਾਰ ਦੇ ਵਿੱਚੋਂ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਨਾ ਮਿਲਣ ਦੀ ਗੱਲ ਅਸੀਂ ਪਰਸੋਂ ਸ਼ਾਮ ਨੂੰ ਹੀ ਕਰ ਦਿੱਤੀ ਸੀ ਔਰ ਪਰਮਿੰਦਰ ਸਿੰਘ ਢੀਂਡਸਾ ਨੂੰ ਵੀ ਇਸ ਵਾਰ ਟਿਕਟ ਨਹੀਂ ਦਿੱਤੀ ਗਈ, ਭਾਵੇਂ ਉਹਨਾਂ ਨੂੰ ਕੋਰ ਕਮੇਟੀ ਦਾ ਮੈਂਬਰ ਬਣਾਇਆ ਗਿਆ, ਪਰ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਇਕਬਾਲ ਸਿੰਘ ਝੁੰਦਾ ਨੂੰ ਉਮੀਦਵਾਰ ਬਣਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੰਗਰੂਰ ਦਾ ਔਰ ਉਹਨਾਂ ਦਾ ਸਵਾਗਤ ਵੀ ਹੋਇਆ। ਹੁਣ ਵੇਖਣ ਵਾਲੀ ਗੱਲ ਇਹ ਰਹੇਗੀ ਕਿ ਕੀ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਇਸ ਗੱਲ ਤੋਂ ਸੰਤੁਸ਼ਟ ਰਹੇਗਾ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਉਮੀਦਵਾਰ ਨਹੀਂ ਬਣਾਇਆ ਗਿਆ। ਇਸ ਤਰ੍ਹਾਂ ਦੀਆਂ ਵੀ ਚਰਚਾਵਾਂ ਨੇ ਕਿ ਭਾਰਤੀ ਜਨਤਾ ਪਾਰਟੀ ਕਈ ਅਜਿਹੇ ਲੀਡਰਾਂ ਨੂੰ ਦੁਬਾਰਾ ਭਾਰਤੀ ਜਨਤਾ ਪਾਰਟੀ ਸ਼ਾਮਲ ਕਰਨਾ ਚਾਹੁੰਦੀ ਹੈ, ਜਿਹੜੇ ਲੀਡਰ ਕਿਸੇ ਵੇਲੇ ਅਕਾਲੀ ਦਲ 'ਚ ਸੀ ਜਾਂ ਦੁਬਾਰਾ ਜਿਹੜੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਹੁਣ ਕੀ ਭਾਰਤੀ ਜਨਤਾ ਪਾਰਟੀ ਪਰਮਿੰਦਰ ਢੀਂਡਸਾ ਜਾਂ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਨਾਲ ਗੱਲਬਾਤ ਨਵੇਂ ਸਿਰੇ ਤੋਂ ਅੱਗੇ ਤੋਰੇਗੀ? ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਗੱਲਾਂ ਦਾ ਖੁਲਾਸਾ ਹੋਏਗਾ। ਪਰ ਜਿੱਥੋਂ ਤੱਕ ਗੱਲ ਕਰੀਏ ਸ਼੍ਰੀ ਅਨੰਦਪੁਰ ਸਾਹਿਬ ਤੋਂ, ਉੱਥੇ ਹੈਰਾਨੀ ਵਾਲਾ ਫੈਸਲਾ ਹੋਇਆ। ਹਾਲਾਂਕਿ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਉੱਥੇ ਦੁਬਾਰਾ ਟਿਕਟ ਦਿੱਤੀ ਗਈ ਹੈ, ਲੇਕਿਨ ਡਾਕਟਰ ਦਲਜੀਤ ਸਿੰਘ ਚੀਮਾ ਉਹਨਾਂ ਨੂੰ ਗੁਰਦਾਸਪੁਰ ਭੇਜ ਦਿੱਤਾ ਗਿਆ। ਇਹਦੇ ਪਿੱਛੇ ਤਰਕ ਇਹ ਵੀ ਦਿੱਤੇ ਜਾ ਰਹੇ ਨੇ ਕਿ ਡਾਕਟਰ ਦਲਜੀਤ ਸਿੰਘ ਚੀਮਾ ਵੱਡੇ ਕੱਦ ਦੇ ਆਗੂ ਨੇ, ਪ੍ਰਕਾਸ਼ ਸਿੰਘ badal ਦੇ ਨਾਲ ਪੂਰੇ punjab 'ਚ ਉਹਨਾਂ ਦੀ ਸਰਗਰਮੀ ਰਹੀ ਹੈ ਔਰ ਉਹਨਾਂ ਦਾ ਜਿਹੜਾ ਗ੍ਰਹਿ ਜ਼ਿਲ੍ਹਾ ਹੈ ਉਹ ਵੀ ਗੁਰਦਾਸਪੁਰ ਜ਼ਿਲ੍ਹਾ ਹੈ। ਦੇਖਿਆ ਜਾਵੇ ਤਾਂ ਡਾਕਟਰ ਦਲਜੀਤ ਸਿੰਘ ਚੀਮਾ ਅਕਾਲੀ ਦਲ ਦੇ ਵਫਾਦਾਰ ਲੀਡਰਾਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਨੇ। ਅਜਿਹੇ ਵਿੱਚ ਬਹੁਤ ਸੰਭਵ ਹੈ ਕਿ ਉਹ ਗੁਰਦਾਸਪੁਰ ਦੇ ਵਿੱਚ ਵੀ ਆਪਣੇ ਚੋਣ ਪ੍ਰਚਾਰ ਨੂੰ ਭਖਾਉਣ। ਹਾਲੇ ਤੱਕ ਕਿਸੇ ਤਰ੍ਹਾਂ ਦੀ ਨਾਰਾਜ਼ਗੀ ਦੀ ਖਬਰ ਡਾਕਟਰ ਦਲਜੀਤ ਸਿੰਘ ਚੀਮਾ ਵਾਲੇ ਪਾਸੇ ਤੋਂ ਵੀ ਨਹੀਂ ਆਈ। ਸੋ ਇਹ ਮੰਨਿਆ ਜਾ ਸਕਦਾ ਹੈ ਕਿ ਡਾਕਟਰ ਦਲਜੀਤ ਸਿੰਘ ਚੀਮਾ ਪਾਰਟੀ ਦੇ ਫੈਸਲੇ ਨੂੰ ਮੰਨਦੇ ਹੋਏ ਗੁਰਦਾਸਪੁਰ ਤੋਂ ਬਾਕੀ ਉਮੀਦਵਾਰਾਂ ਨੂੰ ਚੁਣੌਤੀ ਦੇਣਗੇ। ਭਾਰਤੀ ਜਨਤਾ ਪਾਰਟੀ ਵੱਲੋਂ ਗੁਰਦਾਸਪੁਰ ਦੇ ਵਿੱਚ ਦਿਨੇਸ਼ ਕੁਮਾਰ ਬੱਬੂ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਹੈ। congress ਵੱਲੋਂ ਔਰ aam aadmi ਪਾਰਟੀ ਵੱਲੋਂ ਹਾਲੇ ਵੀ ਗੁਰਦਾਸਪੁਰ ਦੇ ਵਿੱਚ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਜਾਣਾ ਬਾਕੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਕਈ ਅਹਿਮ ਜ਼ਿਲ੍ਹਿਆਂ ਦੇ ਵਿੱਚ ਐਮਪੀ ਸੀਟਾਂ ਤੇ ਆਪਣੇ ਉਮੀਦਵਾਰ ਨਹੀਂ ਦਿੱਤੇ। ਨਾ ਤਾਂ ਲੁਧਿਆਣਾ ਦੇ ਵਿੱਚ ਉਹਨਾਂ ਨੇ ਆਪਣਾ ਉਮੀਦਵਾਰ ਐਲਾਨਿਆ ਔਰ ਨਾ ਹੀ ਜਲੰਧਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਕਿਸੇ ਉਮੀਦਵਾਰ ਦੇ ਨਾਮ ਦਾ ਐਲਾਨ ਕੀਤਾ ਹੈ, ਨਾ ਬਠਿੰਡੇ ਔਰ ਨਾ ਫਿਰੋਜ਼ਪੁਰ। ਖਡੂਰ ਸਾਹਿਬ ਹਲਕਾ ਵੀ ਹਾਲੇ ਤੱਕ ਖਾਲੀ ਹੈ। ਮੰਨਿਆ ਇਹ ਜਾ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਹਰਸਿਮਰਤ kaur badal ਨੂੰ ਖਡੂਰ ਸਾਹਿਬ ਹਲਕੇ ਤੋਂ ਵੀ ਵਿਚਾਰ ਸਕਦਾ ਹੈ। ਹਾਲਾਂਕਿ ਉੱਥੇ ਬਿਕਰਮ ਸਿੰਘ ਮਜੀਠੀਆ ਦੀ ਦਾਅਵੇਦਾਰੀ ਵੀ ਬਹੁਤ ਤਕੜੀ ਹੈ।
ਮੇਰਾ ਇਹ ਮੰਨਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਦੇ ਹਾਲਾਤਾਂ ਦੇ ਵਿੱਚ ਵੀ ਹਰਸਿਮਰਤ kaur badal ਉਹਨਾਂ ਨੂੰ ਬਠਿੰਡਾ ਤੋਂ ਹੀ ਮੈਦਾਨ ਦੇ ਵਿੱਚ ਉਤਾਰੇਗਾ, ਕਿਉਂਕਿ ਸੰਭਾਵਨਾ ਇਹ ਬਣ ਰਹੀ ਹੈ ਕਿ ਖਡੂਰ ਖਡੂਰ ਸਾਹਿਬ ਵਿਖੇ ਰਾਣਾ ਗੁਰਜੀਤ ਸਿੰਘ ਦਾ ਪੁੱਤਰ ਵੀ ਮੈਦਾਨ ਦੇ ਵਿੱਚ ਆ ਸਕਦਾ ਹੈ। ਅਗਰ ਰਾਣਾ ਇੰਦਰ ਪ੍ਰਤਾਪ ਮੈਦਾਨ ਦੇ ਵਿੱਚ ਆਉਂਦੇ ਨੇ ਤੇ ਫਿਰ ਰਾਣਾ ਗੁਰਜੀਤ ਡਟ ਕੇ ਖਡੂਰ ਸਾਹਿਬ ਹਲਕੇ ਦੇ ਵਿੱਚ ਉਹਨਾਂ ਦੇ ਲਈ ਪ੍ਰਚਾਰ ਕਰ ਸਕਦੇ ਨੇ। ਅਜਿਹੇ ਹਾਲਾਤਾਂ ਦੇ ਵਿੱਚ ਅਗਰ ਅਕਾਲੀ ਦਲ ਹਰਸਿਮਰਤ kaur badal ਨੂੰ ਖਡੂਰ ਸਾਹਿਬ ਤੋਂ ਚੋਣ ਲੜਾਉਂਦਾ ਹੈ ਤੇ ਫਿਰ ਖਡੂਰ ਸਾਹਿਬ ਨੂੰ ਵੀ ਸੇਫ ਸੀਟ ਨਹੀਂ ਮੰਨਿਆ ਜਾ ਸਕਦਾ। ਹਾਲਾਂਕਿ ਜਿਹੜੀਆਂ ਰਿਪੋਰਟਾਂ ਨੇ, ਹਰਸਿਮਰਤ kaur badal ਬਠਿੰਡਾ ਦੇ ਵਿੱਚ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਤੌਰ ਤੇ ਹਰਸਿਮਰਤ kaur badal ਤਿੰਨ ਵਾਰ ਉੱਥੋਂ ਜਿੱਤੇ ਨੇ ਔਰ ਹਲਕੇ ਦੇ ਲੋਕਾਂ ਦੇ ਵਿੱਚ ਉਹਨਾਂ ਦਾ ਚੰਗਾ ਦਖਲ ਹੈ, ਚੰਗੀ ਸਾਂਝ ਹੈ ਹਲਕੇ ਦੇ ਲੋਕਾਂ ਨਾਲ। ਅੱਜ ਦੀ ਸਥਿਤੀ ਦੇ ਵਿੱਚ ਵੀ ਭਾਵੇਂ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਪੁੱਤਰ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ ਨੇ, ਭਾਵੇਂ ਬੀਬੀ ਪਰਮਪਾਲ kaur sidhu B J P ਉਮੀਦਵਾਰ ਬਣਾ ਦੇਣ, ਪਰ ਇਸ ਦੇ ਬਾਵਜੂਦ ਵੀ ਜੋ ਮੌਜੂਦਾ ਹਾਲਾਤ ਨੇ, ਹਰਸਿਮਰਤ kaur badal ਦੇ ਨਾਲ ਹੀ ਮੁਕਾਬਲਾ ਉੱਥੇ ਹੋਣਾ ਹੈ ਔਰ congress ਪਾਰਟੀ ਕਿਸ ਉਮੀਦਵਾਰ ਨੂੰ ਉਤਾਰਦੀ ਹੈ, ਇਹਦੇ ਉੱਪਰ ਵੀ ਨਿਰਭਰ ਕਰੇਗਾ। ਹਾਲ ਦੀ ਘੜੀ ਗੁਰਮੀਤ ਸਿੰਘ ਖੁੱਡੀਆਂ ਅਤੇ ਸ਼੍ਰੋਮਣੀ ਅਕਾਲੀ ਦਲ ਵਿਚਾਲੇ ਹੀ ਬਠਿੰਡਾ ਹਲਕੇ ਦੇ ਵਿੱਚ ਚੋਣ ਮੁਕਾਬਲਾ ਬਣਦਾ ਨਜ਼ਰ ਆ ਰਿਹਾ ਹੈ ਔਰ ਅਗਰ ਹਰਸਿਮਰਤ kaur badal ਬਠਿੰਡੇ ਤੋਂ ਚੋਣ ਲੜਦੇ ਨੇ, ਉਹਦੇ ਨਾਲ ਅਕਾਲੀ ਦਲ ਇੱਕ ਤਕੜਾ ਸੁਨੇਹਾ ਦੇ ਸਕਦਾ ਹੈ। ਅਗਰ ਅਕਾਲੀ ਦਲ ਹਰਸਿਮਰਤ kaur badal ਨੂੰ ਬਠਿੰਡਾ ਦੀ ਬਜਾਏ ਖਡੂਰ ਸਾਹਿਬ ਲੈ ਕੇ ਜਾਂਦਾ ਹੈ, ਉਹਦੇ ਨਾਲ ਇਹ ਗੱਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਾਏਗੀ ਕਿ ਸ਼੍ਰੋਮਣੀ ਅਕਾਲੀ ਦਲ ਹਰਸਿਮਰਤ kaur badal ਦੀ ਜਿੱਤ ਦੇ ਪ੍ਰਤੀ ਬਹੁਤਾ ਜ਼ਿਆਦਾ ਆਸਵੰਦ ਨਹੀਂ ਸੀ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਹਰਸਿਮਰਤ kaur badal ਨੂੰ ਸ਼੍ਰੋਮਣੀ ਅਕਾਲੀ ਦਲ ਬਠਿੰਡਾ ਤੋਂ ਹੀ ਉਮੀਦਵਾਰ ਬਣਾਏਗਾ, ਕਿਉਂਕਿ ਲਗਾਤਾਰ ਤਿੰਨ ਵਾਰ ਜਿੱਤਣ ਤੋਂ ਬਾਅਦ ਹਰਸਿਮਰਤ kaur badal ਪੂਰੇ ਹਲਕੇ ਤੋਂ ਚੰਗੀ ਤਰ੍ਹਾਂ ਵਾਕਿਫ ਨੇ। ਤੇ ਹੁਣ ਜੇ ਗੱਲ ਅਸੀਂ ਭਾਰਤੀ ਜਨਤਾ ਪਾਰਟੀ ਦੀ ਕਰੀਏ ਤੇ ਭਾਰਤੀ ਜਨਤਾ ਪਾਰਟੀ ਹੁਣ ਤੱਕ ਛੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਚੁੱਕੀ ਹੈ, ਪਰ ਮੈਨੂੰ ਇਹ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਨਜ਼ਰ ਅੱਜ congress ਦੀ ਸੰਭਾਵੀ ਸੂਚੀ ਤੇ ਹੈ। ਭਾਰਤੀ ਜਨਤਾ ਪਾਰਟੀ ਦੀ ਨਜ਼ਰ ਸ਼੍ਰੋਮਣੀ ਅਕਾਲੀ ਦਲ ਦੇ ਬਾਕੀ ਉਮੀਦਵਾਰਾਂ ਦੀ ਸੂਚੀ ਤੇ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੀ ਭਾਰਤੀ ਜਨਤਾ ਪਾਰਟੀ ਦੀ ਨਜ਼ਰ aam aadmi ਪਾਰਟੀ ਦੇ ਬਾਕੀ ਚਾਰ ਸੀਟਾਂ ਤੇ ਉਮੀਦਵਾਰਾਂ ਤੇ ਹੈ। ਉਂਝ aam aadmi ਪਾਰਟੀ ਨੇ ਲਗਭਗ ਨੌਂ ਸੀਟਾਂ ਤੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਹੈ ਔਰ ਭਾਰਤੀ ਜਨਤਾ ਪਾਰਟੀ ਨੇ ਛੇ, ਸ਼੍ਰੋਮਣੀ ਅਕਾਲੀ ਦਲ ਨੇ ਸੱਤ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਹੈ ਔਰ congress ਦੇ ਅਗਰ ਅੱਜ ਸ਼ਾਮ ਤੱਕ ਤੇਰਾਂ ਦੇ ਤੇਰਾਂ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਜਾਂਦਾ ਹੈ ਜਾਂ ਕੱਲ੍ਹ ਸਾਰੇ ਦੇ ਸਾਰੇ ਉਮੀਦਵਾਰਾਂ ਦਾ ਨਾਮ ਐਲਾਨ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੀ ਨਜ਼ਰ ਇਸ ਗੱਲ ਤੇ ਹੋਏਗੀ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਤੇ congress ਪਾਰਟੀ ਦੇ ਵਿੱਚ ਕਿਹੜੇ-ਕਿਹੜੇ ਲੀਡਰ ਬਾਗੀ ਨੇ, ਕਿਹੜੇ-ਕਿਹੜੇ ਲੀਡਰ ਬਗਾਵਤ ਕਰ ਸਕਦੇ ਨੇ, ਆਜ਼ਾਦ ਖੜ ਸਕਦੇ ਨੇ ਜਾਂ congress ਛੱਡ ਕੇ bjp 'ਚ ਆ ਸਕਦੇ ਨੇ। ਜਿਨ੍ਹਾਂ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਨੂੰ ਵੱਡੇ ਚਿਹਰਿਆਂ ਦੀ ਲੋੜ ਹੈ, ਭਾਰਤੀ ਜਨਤਾ ਪਾਰਟੀ congress ਵੱਲੋਂ ਟਿਕਟਾਂ ਨਾ ਦਿੱਤੇ ਜਾਣ ਵਾਲੇ ਲੀਡਰਾਂ ਨਾਲ ਸੰਪਰਕ ਬਣਾ ਸਕਦੀ ਹੈ, ਕਿਉਂਕਿ bjp ਨੂੰ ਇਸ ਵਕਤ ਅਜਿਹੇ ਲੀਡਰਾਂ ਦੀ ਲੋੜ ਹੈ ਜਿਹੜੇ congress party, Aam Aadmi party ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਚਿਹਰੇ ਹੋਣ। ਸ਼੍ਰੋਮਣੀ ਅਕਾਲੀ ਦਲ ਦੀ ਨਜ਼ਰ ਕੱਲ੍ਹ ਦੀ ਸੂਚੀ ਤੋਂ ਬਾਅਦ ਅਕਾਲੀ ਦਲ ਦੇ ਉਹਨਾਂ ਲੀਡਰਾਂ ਤੇ ਵੀ ਹੈ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ, ਜਿਹੜੇ ਮੁਕਾਬਲੇ ਦੇ ਵਿੱਚ ਸੀ ਪਰ ਟਿਕਟਾਂ ਹਾਸਲ ਨਹੀਂ ਕਰ ਸਕੇ। ਸੋ ਭਾਰਤੀ ਜਨਤਾ ਪਾਰਟੀ ਇਸ ਵਕਤ ਛੇ ਉਮੀਦਵਾਰਾਂ ਦੇ ਨਾਲ ਪੰਜਾਬ ਦੇ ਵਿੱਚ ਕਈ ਦੂਸਰੀਆਂ ਪਾਰਟੀਆਂ ਨੂੰ ਝਟਕੇ ਦੇ ਚੁੱਕੀ ਹੈ। ਭਾਰਤੀ ਜਨਤਾ ਪਾਰਟੀ ਨੇ ਸੁਸ਼ੀਲ ਕੁਮਾਰ ਰਿੰਕੂ ਦੇ ਤੌਰ ਤੇ aam aadmi ਪਾਰਟੀ ਨੂੰ ਝਟਕਾ ਦਿੱਤਾ। ਸ਼ੀਤਲ ਅੰਗੁਰਾਲ ਨੂੰ ਵੀ aam aadmi ਪਾਰਟੀ ਤੋਂ ਉਹਨਾਂ ਨੇ bjp 'ਚ ਸ਼ਾਮਲ ਕਰਾਇਆ। ਰਵਨੀਤ ਬਿੱਟੂ ਸਭ ਤੋਂ ਵੱਡਾ ਝਟਕਾ ਸੀ congress ਪਾਰਟੀ ਨੂੰ। ਇਸੇ ਤਰ੍ਹਾਂ ਬੀਬੀ ਪ੍ਰਨੀਤ kaur, ਜਿਹੜੇ ਪਟਿਆਲੇ ਤੋਂ congress ਦੇ ਸਸਪੈਂਡਡ ਮੈਂਬਰ ਪਾਰਲੀਮੈਂਟ ਸੀ, ਉਹਨਾਂ ਨੂੰ ਨਾ ਕੇਵਲ bjp 'ਚ ਸ਼ਾਮਲ ਕੀਤਾ ਬਲਕਿ ਉਹਨਾਂ ਨੂੰ ਟਿਕਟ ਵੀ ਦਿੱਤੀ। ਸੋ bjp ਦੀ ਨਜ਼ਰ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਲੀਡਰਾਂ ਤੇ ਵੀ ਹੈ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਸੰਪਰਕ ਸੀ ਔਰ ਉਹ ਲੀਡਰ ਜਿਹੜੇ ਅਕਾਲੀ ਭਾਜਪਾ ਗੱਠਜੋੜ ਦੀ ਵਕਾਲਤ ਕਰਦੇ ਸੀ। ਜਦੋਂ ਕੋਰ ਕਮੇਟੀ ਦੀ ਬੈਠਕ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਤਾਂ ਕੁਝ ਲੀਡਰਾਂ ਨੇ ਅਕਾਲੀ ਭਾਜਪਾ ਗੱਠਜੋੜ ਦੀ ਵਕਾਲਤ ਵੀ ਕੀਤੀ ਸੀ ਔਰ ਕੁਝ ਲੀਡਰਾਂ ਨੇ ਵਿਰੋਧ। ਔਰ bjp ਦੇ ਜਿਹੜੇ ਲੀਡਰ ਨੇ, ਕਈ ਉਹਨਾਂ ਦੇ ਸੰਪਰਕ ਸੂਤਰ ਨੇ ਜਿਹੜੇ ਉਹ ਅਕਾਲੀ ਦਲ ਦੇ ਉਹਨਾਂ ਲੀਡਰਾਂ ਦੇ ਨਾਲ ਬਣੇ ਹੋਏ ਨੇ ਜਿਨ੍ਹਾਂ ਬਾਰੇ ਇਹ ਮੰਨਿਆ ਜਾ ਸਕਦਾ bjp ਵੱਲੋਂ ਕਿ ਉਹ ਅਕਾਲੀ ਦਲ ਛੱਡ ਕੇ bjp 'ਚ ਆ ਸਕਦੇ ਨੇ। bjp ਚਾਹੁੰਦੀ ਹੈ ਕਿ ਅਕਾਲੀ ਦਲ ਤੋਂ ਪੋਲੀਟੀਕਲ ਬਦਲਾ ਲਿਆ ਜਾਏ। ਭਾਵੇਂ bjp ਦੇ ਲੀਡਰ ਇਸ ਗੱਲ ਨੂੰ ਨਕਾਰਦੇ ਨੇ, ਪਰ bjp ਦੇ ਜਿਹੜੇ ਐਕਸ਼ਨ ਨੇ, ਜਿਸ ਤਰ੍ਹਾਂ ਨਾਲ ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨੂੰਹ ਧੀ ਸ਼ਾਮਲ ਕਰਾਏ ਗਏ, ਉਸ ਤੋਂ ਇਹ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਉਸ ਗੱਲ ਤੋਂ ਨਾਰਾਜ਼ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ bjp ਦਾ ਸਾਥ ਛੱਡਿਆ, ਮੰਤਰੀ ਮੰਡਲ ਤੋਂ ਅਸਤੀਫਾ ਦਿੱਤਾ ਕਿਸਾਨ ਅੰਦੋਲਨ ਦੇ ਵਿਰੋਧ ਦੇ ਵਿੱਚ ਔਰ ਅਕਾਲੀ ਭਾਜਪਾ ਗੱਠਜੋੜ ਅਕਾਲੀ ਦਲ ਤੋੜ ਕੇ ਬਾਹਰ ਨਿਕਲਿਆ। ਸੋ ਅਕਾਲੀ ਦਲ ਨੂੰ ਹੋਰ ਕਿਹੜੇ ਝਟਕਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ bjp ਵੱਲੋਂ, ਇਹ ਵੀ ਵਕਤ ਦੱਸੇਗਾ। ਔਰ ਕੀ congress ਦੇ ਲੀਡਰ ਜਿਹੜੇ ਟਿਕਟਾਂ ਨਾ ਮਿਲਣ ਤੋਂ ਬਾਅਦ ਨਾਰਾਜ਼ ਹੋਣਗੇ ਜਾਂ ਬਗਾਵਤ ਕਰਨਗੇ, ਕੀ ਉਹ bjp 'ਚ ਜਾਂਦੇ ਨੇ ਜਾਂ aam aadmi ਪਾਰਟੀ 'ਚ ਜਾਂ ਅਕਾਲੀ ਦਲ 'ਚ, ਇਸ ਗੱਲ ਦੇ ਉੱਪਰ ਵੀ ਇੰਤਜ਼ਾਰ ਕਰਨਾ ਪਏਗਾ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਜੋ ਐਨਾਲਿਸਿਸ ਹੈ ਪੰਜਾਬ ਦੇ ਸਿਆਸੀ ਸਮੀਕਰਨਾਂ ਨੂੰ ਲੈ ਕੇ ਵੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ।